ਜੂਨ 1, 1984, ਹਜ਼ਾਰਾਂ ਹੀ ਫੌਜਾਂ ਤਾਇਨਾਤ ਕਰ ਦਿੱਤੀਆਂ ਗਈਆਂ। 1 ਜੂਨ ਨੂੰ ਸ੍ਰੀ ਦਰਬਾਰ ਸਾਹਿਬ ਨੂੰ ਘੇਰਾ ਪਾ ਲਿਆ ਗਿਆ ਸੀ। ਫੌਜ ਦੇ ਹੁਕਮ ਤੇ ਸੀਮਾ ਸੁਰੱਖਿਆ ਬਲ ਅਤੇ ਕੇਂਦਰੀ ਰਿਜ਼ਰਵ ਪੁਲਿਸ ਬਲ ਨੇ ਕੰਪਲੈਕਸ ਤੇ ਗੋਲੀਬਾਰੀ ਸ਼ੁਰੂ ਕਰ ਦਿੱਤੀ, ਜਿਸ ਵਿੱਚ ਘੱਟੋ-ਘੱਟ ਅੱਠ ਲੋਕ ਮਾਰੇ ਗਏ ਸਨ। ਅੰਮ੍ਰਿਤਸਰ ਦੀ ਲੜਾਈ ਸ਼ੁਰੂ ਹੋ ਗਈ ਸੀ, ਜਿਸ ਦੇ ਦੌਰਾਨ ਸਭ ਤੋਂ ਪਹਿਲੀ ਸ਼ਹਾਦਤ ਭਾਈ ਮਹਿੰਗਾ ਸਿੰਘ ਜੀ ਦੀ ਹੁੰਦੀ ਹੈ। 10 ਡੇਜ਼ ਆਫ ਟੈਰਰ ਸ਼ੁਰੂ ਹੋ ਗਿਆ ਸੀ, ਜਿਸ ਦੇ ਅਨੁਸਾਰ ਗੋਲੀਬਾਰੀ ਸਵੇਰੇ ਸ਼ੁਰੂ ਹੁੰਦੀ ਹੈ ਤੇ ਰਾਤ ਦੇ 10-11 ਵਜੇ ਤੱਕ ਚੱਲਦੀ ਰਹਿੰਦੀ ਹੈ, ਜਿਸ ਵਿੱਚ ਗੋਲੀਬਾਰੀ ਕਦੇ ਚੱਲਦੀ ਹੈ ਤੇ ਕਦੇ ਰੁਕਦੀ ਹੈ ਅਤੇ ਕਦੇ ਧੀਮੀ ਪੈ ਜਾਂਦੀ ਹੈ। ਇਸ ਸਮੇਂ ਸਿੱਖਾਂ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ ਸੀ ਅਤੇ ਕੋਈ ਵੀ ਗੋਲੀਬਾਰੀ ਨਹੀਂ ਕੀਤੀ ਗਈ ਸੀ। ਗੱਲ ਕਰੀਏ ਤਾਂ ਸੰਤ ਜਰਨੈਲ ਸਿੰਘ ਖਾਲਸਾ ਜੀ ਆਪਣੀ ਉਸੇ ਜਗ੍ਹਾ ਦੇ ਉੱਤੇ ਸੀ ਅਤੇ ਮੋਰਚਿਆਂ ਨੂੰ ਪੱਕਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਸ ਦੌਰਾਨ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਜੀ ਵਾਲਿਆਂ, ਉਹਨਾਂ ਦੇ ਖਾਸ ਸਿੰਘ ਜਨਰਲ ਸੁਬੇਗ ਹੋਣੀ ਵੀ ਨਾਲ ਸ਼ਾਮਿਲ ਸਨ। ਅੱਜ ਦੇ ਦਿਨ ਹੀ ਭਾਈ ਰਾਮ ਸਿੰਘ ਜੀ ਦੀ ਵੀ ਸ਼ਹਾਦਤ ਹੁੰਦੀ ਹੈ, ਜੋ ਕਿ ਦਮਦਮੀ ਟਕਸਾਲ ਦੇ ਭਰੇ ਹੋਏ ਸਾਗਰ ਸਨ। ਇਸ ਦੇ ਨਾਲ ਹੀ ਜਰਨੈਲ ਸੁਬੇਗ ਸਿੰਘ ਜੀ ਵੀ ਇਹ ਮੋਰਚਿਆਂ ਨੂੰ ਪੱਕੇ ਕਰਾਉਂਦੇ ਹਨ ਅਤੇ ਸਾਰਿਆਂ ਨੂੰ ਉਹਨਾਂ ਨੂੰ ਆਪਣੀ ਆਪਣੀ ਜਗ੍ਹਾ ਲੈਣ ਨੂੰ ਕਹਿੰਦੇ ਹਨ ਅਤੇ ਕੋਈ ਵੀ ਗੋਲੀ ਵਿਅਰਥ ਚਲਾਉਣ ਤੋਂ ਮਨ੍ਹਾ ਕਰਦੇ ਹਨ, ਤਾਂ ਕਿ ਕੋਈ ਵੀ ਹਥਿਆਰ ਨਜਾਇਜ਼ ਨਾ ਚੱਲੇ, ਅਤੇ ਕਹਿੰਦੇ ਹਨ ਕਿ ਉਮੀਦ ਹੈ ਭਾਰਤ ਸਰਕਾਰ ਹੁਣ ਸਾਡੇ ਤੇ ਪੂਰੀ ਜ਼ੋਰ ਨਾਲ ਹਮਲਾ ਕਰੇਗੀ। ਵੀਡੀਓ ਦੇ ਦੂਸਰੇ ਦਿਨ ਦੇ ਭਾਗ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।